ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਣੇ ਬਾਰੇ ਦੱਸ ਦਿਓ, ਆਪਣੀ ਸੰਪਰਦਾ ਬਾਰੇ ਦੱਸ ਦਿਓ ਤੇ ਅੱਜ ਤੁਸੀਂ ਜਿਹੜੀ ਸੇਵਾ ਲੈ ਕੇ ਆਏ ਹੋ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਦਾਸ ਭਾਈ ਗੁਰਪ੍ਰੀਤ ਸਿੰਘ ਖਾਲਸਾ ਦਸ਼ਮੇਸ਼ ਤਰਨਾ ਦਲ ਤੋਂ। ਸੋ ਸੰਗਤ ਜੀ, ਬਾਬਾ ਮੇਜਰ ਸਿੰਘ ਸੋਢੀ ਮਹਾਂਪੁਰਖਾਂ ਦੇ ਆਪਾਂ ਹੁਕਮ ਦੇ ਨਾਲ ਇਸ ਪਿੰਡ ਦੇ ਵਿੱਚ ਆਏ ਆ। ਸੋ ਸੰਗਤ ਜੀ, ਬਹੁਤ ਜ਼ਿਆਦਾ ਰਾਸ਼ਨ ਜਿਹੜਾ ਆ ਪਹੁੰਚ ਚੁੱਕਿਆ ਆ, ਬਟ ਸਾਡੀ ਮੇਨ ਜਿਹੜਾ ਮੋਟਿਵ ਆ, ਉੱਥੇ ਅਸੀਂ ਪਹੁੰਚੀਏ ਗਰਾਊਂਡ ਲੈਵਲ ਤੇ, ਗਰਾਊਂਡ ਜ਼ੀਰੋ ਤੇ ਆਪਾਂ ਵਰਕ ਕਰੀਏ। ਆਪਾਂ ਉੱਥੇ ਨਾ ਪਹੁੰਚੀਏ ਜਿੱਥੇ ਸਾਰੇ ਆ ਗਏ। ਮੈਂ ਬੜੇ ਐਸੇ, ਚਲੋ ਸੇਵਾਦਾਰ ਬਹੁਤ ਮਤਲਬ ਜ਼ਿਆਦਾ ਚੜ੍ਹਦੀ ਕਲਾ ਵਾਲੇ ਸਿੰਘ ਹੈਗੇ ਨੇ, ਬਟ ਕਈ ਕੀ ਕਰ ਰਹੇ ਨੇ ਕਿ ਸਿਰਫ ਆਏ, ਵੀਡੀਓ ਬਣਾ ਕੇ ਚਲੇ ਗਏ, ਠੀਕ ਹੈ। ਸੋ ਇੱਥੇ ਆਪਾਂ ਆਏ ਆ, ਠੀਕ ਹੈ, ਮਤਲਬ ਜਿੱਥੋਂ ਮੇਨ ਫਲੱਡ ਦੀ ਸ਼ੁਰੂਆਤ ਹੋਈ, ਜਿਹੜਾ ਰਾਤੋਂ ਰਾਤ ਲੋਕਾਂ ਨੂੰ ਮਤਲਬ ਸਮਾਨ ਸਮੇਟਣ ਦਾ ਵੀ ਮੌਕਾ ਨਹੀਂ ਮਿਲਿਆ, ਠੀਕ ਹੈ, ਅਸੀਂ ਉਸ ਪਿੰਡ ਪਹੁੰਚੇ ਹਾਂ। ਸੋ ਇੱਥੇ ਆ ਵੀ ਅਸੀਂ ਦੇਖ ਰਹੇ ਹਾਂ ਕੋਈ ਵੱਡੀਆਂ ਸੰਸਥਾਵਾਂ ਕੋਈ ਇੱਥੇ ਨਹੀਂ ਪਹੁੰਚ ਸਕੀਆਂ, ਹੋ ਸਕਦਾ ਉਹਨਾਂ ਨੂੰ ਪਤਾ ਵੀ ਨਾ ਹੋਵੇ, ਨਾ ਮੀਡੀਆ ਇੱਥੇ ਬਹੁਤ ਜ਼ਿਆਦਾ ਆ ਰਿਹਾ। ਸੋ ਮੈਂ ਧੰਨਵਾਦ ਕਰਦਾ ਵੀਰਾਂ ਦਾ ਜਿਹੜੇ ਇਸ ਪਿੰਡ ਪਹੁੰਚੇ ਨੇ ਤੇ ਕਵਰੇਜ ਕਰ ਰਹੇ ਨੇ। ਸੋ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਬਾਕੀ ਵੀ ਜਿਹੜੇ ਮੀਡੀਆ ਆ, ਉਹ ਵੱਧ ਤੋਂ ਵੱਧ ਇਸ ਜਿਹੜੇ ਮਤਲਬ ਪਿੰਡ ਆ, ਬਾਰਡਰ ਏਰੀਆ, ਉੱਥੇ ਜ਼ਰੂਰ ਆਉਣ। ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਠੀਕ ਹੈ। ਲੋਕਾਂ ਦੇ ਰਾਤੋਂ ਰਾਤ ਸਾਰਾ ਕੁਝ ਫਰਨੀਚਰ ਸਭ ਕੁਝ ਰੁੜ੍ਹ ਗਿਆ ਉਹਨਾਂ ਦਾ, ਠੀਕ ਹੈ। ਸੋ ਇੱਕ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਭਰਾ ਜਿਹੜੇ ਆ ਮਾਲਵੇ ਵੱਲੋਂ ਆਉਂਦੇ ਨੇ, ਜਿਹੜੇ ਸਾਡੇ ਭਰਾ ਜਿਹੜੇ ਆ ਦੁਆਬੇ ਵੱਲੋਂ ਆ ਰਹੇ ਨੇ, ਠੀਕ ਹੈ, ਸਭ ਤੋਂ ਵੱਧ ਸਕੈਮ ਕੀ ਚੱਲ ਰਿਹਾ, ਧੋਖਾਧੜੀ ਕੀ ਚੱਲ ਰਹੀ ਹੈ ਕਿ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਹੜ੍ਹ ਨਹੀਂ ਵੀ ਆਏ, ਉਹ ਵੀ ਜਿਹੜੇ ਆ ਉਹ ਮਤਲਬ ਲੋਕੀ ਮਤਲਬ ਖਲੋ ਗਏ ਰਾਹ ਦੇ ਵਿੱਚ ਤੇ ਉਹਨਾਂ ਕੋਲੋਂ ਕੋਈ ਪਸ਼ੂਆਂ ਦਾ ਚਾਰਾ, ਕੋਈ ਖਾਣ ਪੀਣ ਦਾ ਸਮਾਨ, ਕੋਈ ਲੰਗਰ, ਉਹ ਆਪਣੇ ਆਪਣੇ ਘਰ 200-200 ਜਿਹੜੀ ਇੱਕ ਪਾਣੀ ਦੀਆਂ ਪੇਟੀਆਂ ਜਿਹੜੀਆਂ ਨਾ, ਉਹ ਇੱਕ ਇੱਕ ਜਿਹੜੇ ਘਰ ਦੇ ਵਿੱਚ ਆ, ਠੀਕ ਆ, ਤੇ ਉਹ 20 ਰੁਪਏ ਦੀ ਜਿਹੜੀ ਬੋਤਲ ਵਾਲਾ ਉਹ ਅੱਗੇ 50-100 ਰੁਪਏ ਦੀ ਵੇਚ ਰਹੇ ਆ, ਠੀਕ ਆ। ਸੋ ਇਹ ਚੀਜ਼ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਰਾਹ ਦੇ ਵਿੱਚ ਕਿਸੇ ਦਾ ਵੀ ਕੋਈ ਭੋਲਾ ਚਿਹਰਾ ਵੇਖ ਕੇ, ਸਾਡੇ ਪੰਜਾਬੀਆਂ ਦੇ ਦਿਲ ਬੜੇ ਵੱਡੇ ਹੁੰਦੇ ਨੇ ਤੇ ਉਹ ਭੋਲੇ ਹੁੰਦੇ ਨੇ, ਠੀਕ ਹੈ, ਜਜ਼ਬਾਤੀ ਹੁੰਦੇ ਨੇ। ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਰਾਹ ਦੇ ਵਿੱਚ ਕਦੀ ਵੀ ਕੋਈ ਵੀ ਜਿਹੜੀ ਉਹ ਕੋਈ ਸ਼ੈ ਜਿਹੜੀ ਲੈ ਕੇ ਆਏ ਨੇ, ਲੰਗਰ ਜਿਹੜੀ ਵਸਤੂ ਲੈ ਕੇ ਆਏ ਨੇ, ਉਹ ਕਦੀ ਵੀ ਉਹ ਉੱਥੇ ਰੁਕਣ ਨਾ, ਉਹ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਲੈ ਕੇ ਆਉਣ ਤੇ ਆਪਣੇ ਹੱਥੀਂ ਦੇਣ, ਠੀਕ ਹੈ ਨਾ। ਸੋ ਇਹ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਤੇ ਇੱਕ ਲੋਕਾਂ ਵਾਸਤੇ ਵੀ ਬੇਨਤੀ ਆ ਕਿ ਲੋਕ ਮੈਂ ਵੇਖ ਰਿਹਾ ਥਾਰਾਂ ਤੇ ਮੁੰਡੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਸੀ, ਮੈਂ ਰਾਹ 'ਚ ਦੇਖੇ ਸੀ, ਥਾਰਾਂ ਤੇ ਘੁੰਮ ਰਹੇ ਆ ਮੁੰਡੇ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਕੋਈ ਪਿਕਨਿਕ ਸਪੌਟ ਨਹੀਂ ਆ, ਠੀਕ ਹੈ। ਇੱਥੇ ਬਹੁਤ ਲੋਕਾਂ ਦੇ ਘਰ ਉੱਜੜ ਗਏ ਆ। ਤੁਸੀਂ ਜੇ ਆਉਣਾ ਆ ਤੇ ਇੱਥੇ ਆਪਣਾ ਸੇਵਾ ਵਾਸਤੇ ਆਓ, ਇਹ ਘੁੰਮਣ ਵਾਸਤੇ ਨਹੀਂ ਆਇਓ, ਨਾ ਕੋਈ ਆਪਣੇ ਕੋਈ ਬਾਲ ਬੱਚਾ ਕੋਈ ਇਸ ਤਰ੍ਹਾਂ ਇੱਥੇ ਕੋਈ ਲੈ ਕੇ ਆਇਓ, ਠੀਕ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੰਨੀ ਕੁ ਬੇਨਤੀ ਹੈ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦਾ
ਭਾਜੀ, ਪਿੰਡ ਘੋਨੇ ਵਾਲਾ।
ਇਹ ਪਿੰਡ ਕਿਹੜਾ, ਉਹ ਪ੍ਰਸ਼ਾਸਨ ਨੇ ਕਿਆ ਮਦਦ ਕੀਤੀ ਇਹਦੇ
ਨਹੀਂ, ਪ੍ਰਸ਼ਾਸਨ ਦੀ ਦੇਖੋ ਜੀ, ਸਾਨੂੰ ਤੇ ਹਜੇ ਤੱਕ ਕੋਈ ਐਸਾ ਕੋਈ ਨਹੀਂ ਲੱਭਿਆ ਕਿ ਜਿਹੜੀ ਪ੍ਰਸ਼ਾਸਨ ਨੇ ਇੱਥੋਂ ਤੱਕ ਪਹੁੰਚਿਆ ਹੋਵੇ। ਕੋਈ ਐਸੀ ਸਾਨੂੰ ਅਸੀਂ ਗੱਲਬਾਤ ਕੀਤੀ ਆ ਪਰਿਵਾਰਾਂ ਨਾਲ, ਠੀਕ ਹੈ ਨਾ। ਸੋ ਉਹ ਕਹਿੰਦੇ ਆ ਕਿ ਜਿੱਦਾਂ ਅਸੀਂ ਆਏ ਆ ਜਾਂ ਹੋਰ ਕੋਈ ਮਤਲਬ ਸੇਵਾਦਾਰ ਬਹੁਤ ਘੱਟ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ, ਠੀਕ ਹੈ। ਸੋ ਕੋਈ ਇੱਥੇ ਜਿਹੜੇ ਸਾਡੇ ਡੀਸੀ ਸਾਹਿਬ ਨੇ ਏਰੀਏ ਦੇ, ਉਹਨਾਂ ਨੂੰ ਚਾਹੀਦਾ ਕਿ ਇੱਥੇ ਆ ਜਾ ਕੇ ਵੱਧ ਤੋਂ ਵੱਧ ਟੀਮਾਂ ਭੇਜਣ, ਠੀਕ ਹੈ ਨਾ। ਚਲੋ ਇਹ ਸਿੰਘ ਲੱਗੇ ਨੇ, ਮਤਲਬ ਕੋਈ ਜਥੇਬੰਦੀਆਂ ਆਈਆਂ ਨੇ, ਕਾਰ ਸੇਵਾ ਵਾਲੇ ਐਂਬੂਲੈਂਸ ਲੈ ਕੇ ਆਏ ਨੇ, ਸਾਰਾ ਕੁਝ ਪਹੁੰਚਿਆ ਇੱਥੇ, ਠੀਕ ਹੈ, ਬਟ ਉਹ ਉਸ ਲੈਵਲ ਤੇ ਨਹੀਂ ਹੋ ਰਿਹਾ, ਠੀਕ ਹੈ, ਜਿੱਦਾਂ ਹੋਣਾ ਚਾਹੀਦਾ ਸੀ। ਜਿੱਦਾਂ ਤੁਸੀਂ ਆਏ ਜੇ, ਬਟ ਇਦਾਂ ਚਾਹੀਦਾ ਕਿ ਹੋਰ ਮੀਡੀਆ ਵੀ ਆਵੇ, ਉਹ ਮੀਡੀਆ ਕਵਰੇਜ ਕਰੇ ਤੇ ਫਿਰ ਜਿਹੜੀ ਸਰਕਾਰਾਂ ਤੱਕ ਗੱਲ ਪਹੁੰਚੇ, ਠੀਕ ਆ। ਆਪਾਂ ਸਰਕਾਰ ਨੂੰ ਦੋਸ਼ ਨਹੀਂ ਦੇ ਸਕਦੇ, ਉਹਨਾਂ ਤੱਕ ਗੱਲ ਹੀ ਨਹੀਂ ਪਹੁੰਚਦੀ, ਠੀਕ ਹੈ ਨਾ। ਸੋ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਕਿ ਗਰਾਊਂਡ ਜ਼ੀਰੋ ਤੇ ਕੰਮ ਕੀਤਾ ਜਾਵੇ। ਬਾਹਰੋਂ ਆ ਕੇ ਜਿੱਥੇ ਚਾਰ ਪਿੰਡ ਹੈਗੇ ਉੱਥੇ ਵੇਖ ਕੇ ਤੇ ਵੀਡੀਓ ਬਣਾ ਕੇ ਨਾ ਪਿੱਛੇ ਮੁੜਿਆ ਜਾਵੇ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।